ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਇਸ ਤੋਂ ਇਲਾਵਾ ਤੁਸੀਂ Google ਖੋਜ ਇੰਜਣ ਇਸ ਲਈ ਵੀ ਵਰਤ ਸਕਦੇ ਹੋ ਕਿ ਤੁਸੀਂ ਆਪਣਾ ਲੇਖ ਦੇਖ ਸਕਦੇ ਹੋ ਵੀ ਤੁਹਾਡੇ ਆਪਣੇ ਲੇਖ ਕਿੰਨੀਆਂ ਵੈਬਸਾਈਟਾਂ 'ਤੇ ਲੱਗਾ ਹੋਇਆ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਕੁਝ ਵੈਬਸਾਈਟਾਂ ਜਾਂ ਰਸਾਲੇ ਇਹ ਵੀ ਲਿਖ ਕੇ ਲਾਉਂਦੇ ਹਨ ਕਿ ਰਚਨਾ ਅਣਛਪੀ ਹੀ ਭੇਜੋ। ਕਹਿਣ ਤੋਂ ਭਾਵ ਹੈ ਕਿ ਸੰਪਾਦਕ ਨੂੰ ਜੇਕਰ ਕੋਈ ਲੇਖ ਭੇਜਦਾ ਹੈ ਤਾਂ ਸੰਪਾਦਕ ਲੇਖ ਦਾ ਸਿਰਲੇਖ Google ਖੋਜ ਇੰਜਣ ਵਿੱਚ ਪਾ ਕੇ ਦੇਖ ਸਕਦਾ ਹੈ ਕਿ ਇਹ ਲੇਖ ਕਿਤੇ ਹੋਰ ਵੀ ਵੈਬਸਾਈਟ ਤੇ ਲੱਗਾ ਹੈ, ਕਿਉਂਕਿ ਕੁਝ ਵੈਬਸਾਈਟਾਂ ਜਾਂ ਰਸਾਲਿਆਂ ਦੀ ਇਹ ਸ਼ਰਤ ਹੁੰਦੀ ਹੈ ਕਿ ਰਚਨਾ ਅਣਛਪੀ ਹੀ ਭੇਜੋ। ਸੋ ਸੰਪਾਦਕ ਇਸ Google ਖੋਜ ਇੰਜਣ ਨੂੰ ਇਸ ਲਈ ਵੀ ਵਰਤ ਸਕਦਾ ਹੈ। ਮੇਰੀ ਆਪਣੀ ਖੋਜ ਦਾ ਇਹ ਨਤੀਜਾ ਨਿਕਲਿਆ ਹੈ ਕਿ ਇੱਕ ਲੇਖ ਲਗਭਗ ਤੀਹ ਵੈਬਸਾਈਟਾਂ ਜਾਂ ਬਲੌਗ ਤੇ ਲੱਗਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਸੋ ਇਹ ਲੇਖਕ ਅਤੇ ਸੰਪਾਦਕ ਦਾ ਆਪਸੀ ਮਸਲਾ ਹੈ। ਮੈਂ ਸਿਰਫ ਇੱਥੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਸੀ ਕਿ ਸੰਪਾਦਕ ਕਿਵੇਂ ਆਪਣੀ ਲਿਖੀ ਹੋਈ ਸ਼ਰਤ ਲਾਗੂ ਕਰ ਸਕਦੇ ਹਨ। ਇਸ ਦੇ ਉਲਟ ਜੇਕਰ ਤੁਸੀਂ ਖੁਦ ਸਿਰਫ ਇੱਕ ਵੈਬਸਾਈਟ ਨੂੰ ਲੇਖ ਭੇਜਿਆ ਹੈ ਤਾਂ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਉਹ ਸਿਰਫ ਇੱਕ ਵੈਬਸਾਈਟ ਤੇ ਹੀ ਲੱਗਾ ਹੈ ਜਾਂ ਤੁਹਾਡੇ ਲੇਖ ਨਾਲ ਕੀ ਹੋਇਆ ਜਾਂ ਹੋਰ ਵੀ ਵੈਬਸਾਈਟਾਂ ਤੇ ਲੱਗਾ ਹੋਇਆ ਹੈ, ਤਦ ਵੀ ਤੁਸੀਂ ਇਸ ਖੋਜ ਇੰਜਣ ਦੀ ਵਰਤੋਂ ਕਰ ਸਕਦੇ ਹਨ। ਉਦਾਹਰਨ ਦੇ ਤੌਰ ਤੇ ਇੱਕ ਲੇਖ ਹੈ ਆਦਰਸ਼ ਪਤੀ ਪਤਨੀ ਦੇ ਗੁਣ। ਮੈਂ ਸਿਰਫ ਇਸ Punjabi ਡੌਟ ਕੌਮ ਨੂੰ ਹੀ ਭੇਜਿਆ ਸੀ, ਇਸੇ ਕਰਕੇ ਮੈਂ ਖੁਦ ਸਿਰਫ ਇਸ Punjabi ਡੌਟ ਕੌਮ ਦਾ ਹੀ ਇੱਥੇ ਲਿੰਕ ਲਾਇਆ ਹੋਇਆ ਹੈ। ਆਓ ਦੇਖੀਏ ਇਹ ਲੇਖ ਕਿੱਥੇ-ਕਿੱਥੇ ਹੋਣ ਲੱਗਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਲੇਖ ਇੰਨਾ ਪਸੰਦ ਕੀਤਾ ਕਿ ਪਾਠਕਾਂ ਨੇ ਇਸ ਨੂੰ ਸਰਬ ਸਾਂਝਾ ਕਰਨਾ ਜ਼ਰੂਰੀ ਸਮਝਿਆ ਅਤੇ Punjabi ਡੌਟ ਕੌਮ ਤੋਂ ਚੱਕ ਕੇ ਆਪਣੀਆਂ ਪਸੰਦੀਦਾ ਸਾਈਟਾਂ ਤੇ ਲਗਾ ਦਿੱਤਾ, ਪਰ ਬਿਨਾਂ ਮੇਰੇ ਨਾਮ ਤੋਂ। ਚਲੋ ਖੈਰ, ਮੇਰਾ ਨਾਮ ਇੰਨਾ ਜ਼ਰੂਰੀ ਨਹੀਂ ਜਿੰਨਾ ਇਹ ਜਾਣਕਾਰੀ। ਸੋ ਖੁਸ਼ੀ ਹੋਈ ਦੇਖ ਕੇ ਕਿ ਲੇਖ ਬਹੁਤ ਪਸੰਦ ਕੀਤਾ ਗਿਆ, ਪਰ ਕੁਝ ਮਹਾਂਪੁਰਸ਼ ਆਪ ਲੇਖ ਰਾਹੀਂ ਆਪਣੀ ਪ੍ਰਸਿੱਧੀ ਹੀ ਕਰਵਾ ਰਹੇ ਹਨ।
ਜਿਵੇਂ ਕਿ ਇਹ ਮਹਾਂਪੁਰਸ਼ ਕਹਿ ਰਹੇ ਨੇ Punjabi Singh ਸੂਰਮਾ, ਪੋ ਯਾਰ ਮੈਂ ਆਪ ਹੀ ਲਿਖਿਆ ਆਪਣੇ ਹੈਂਡਸ ਨਾਲ। ਸੋ ਇੱਥੇ ਗੱਲ ਮੈਂ ਸਾਫ਼ ਕਰ ਦੇਣਾ ਚਾਹੁੰਦਾ ਹਾਂ ਕਿ Punjabi Singh ਸੂਰਮਾ Hardeep Singh Mann ਯਾਨੀ ਮੈਂ ਨਹੀਂ ਹਾਂ। ਇਹ ਵੀ ਇੱਕ ਖੋਜ ਇੰਜਣ ਦੀ ਵਰਤੋਂ ਕਰਨ ਦਾ ਢੰਗ ਤਰੀਕਾ ਹੈ। ਸੋ ਇੱਥੇ ਵੀ ਲੱਗਾ ਹੋਇਆ ਹੈ, ਇਹ ਵੀ ਬਿਨਾਂ ਮੇਰੇ ਨਾਮ ਤੋਂ, ਥੱਲੇ ਵੀ ਨਹੀਂ ਕਿਤੇ ਲਿਖਿਆ। ਖੈਰ, ਸਿਰਫ ਇੱਥੇ ਹੀ ਨਾਮ ਲਿਖਣਾ ਜ਼ਰੂਰੀ ਸਮਝਿਆ। ਮੁੱਕ ਦੀ ਗੱਲ, ਬਹੁਤ ਖੁਸ਼ੀ ਹੋਈ ਕਿ ਲੇਖ ਬਹੁਤ ਪਸੰਦ ਕੀਤਾ ਗਿਆ। ਜੇਕਰ ਤੁਹਾਨੂੰ Jatt ਸ਼ਬਦ ਦਾ ਮਤਲਬ ਨਹੀਂ ਪਤਾ ਹੈ ਤਾਂ ਤੁਸੀਂ ਇਸ ਤਰ੍ਹਾਂ ਲਿਖ ਕੇ ਵੀ Jatt ਸ਼ਬਦ ਦਾ ਖੋਜ ਕਰ ਸਕਦੇ ਹੋ। Punjabi Unicode ਨਾਲ ਹੀ Punjabi ਪੱਕੇ ਪੈਰੀ ਕੀਤੀ ਜਾ ਸਕਦੀ ਹੈ। ਇੱਕ ਤਰ੍ਹਾਂ ਦਾ ਜੇਕਰ ਦੇਖਿਆ ਜਾਵੇ, Google Punjabi ਜਾਂ Google ਖੋਜ ਇੰਜਣ ਹੀ ਸਾਰੇ ਸਮੱਸਿਆਵਾਂ ਦਾ ਹੱਲ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਸ਼ਬਦ ਵੱਖਰੇ ਵੱਖਰੇ ਢੰਗ ਨਾਲ ਲਿਖਿਆ ਜਾਂਦਾ ਹੈ। ਸੋ ਜੇਕਰ Google ਖੋਜ ਇੰਜਣ ਨੂੰ ਹੀ ਇਸ ਮੁਸ਼ਕਿਲ ਦਾ ਹੱਲ ਕਰਨ ਲਈ ਵਰਤਿਆ ਜਾਵੇ ਤਾਂ ਇਸ ਦਾ ਹੱਲ ਹੋ ਸਕਦਾ ਹੈ। ਨਿੱਜੀ ਸ਼ਬਦ ਲਿਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਖੋਜ ਨਤੀਜੇ ਚੌਂਤੀ ਹਜ਼ਾਰ ਛੇ ਸੌ ਹਨ। ਹੁਣ ਨਿੱਜੀ ਸ਼ਬਦ ਅੱਧਕ ਨਾਲ ਲਿਖਦੇ ਹਾਂ। ਨਤੀਜੇ ਦੋ ਲੱਖ ਤਿਹੱਤਰ ਹਜ਼ਾਰ ਹਨ। ਸੋ ਇਸ ਤੋਂ ਇਹ ਫੈਸਲਾ ਲੈ ਲੈਣਾ ਚਾਹੀਦਾ ਹੈ ਕਿ ਸਾਨੂੰ ਨਿੱਜੀ ਸ਼ਬਦ ਅੱਧਕ ਨਾ ਪਾਉਣਾ ਚਾਹੀਦਾ ਹੈ। ਇਹ ਵੀ ਇੱਕ ਢੰਗ ਤਰੀਕਾ ਹੈ ਕਿ ਸਾਰੇ ਸ਼ਬਦਾਂ ਨੂੰ ਇੱਕੋ ਤਰੀਕੇ ਨਾਲ ਲਿਖਣ ਦਾ, ਕਿਉਂਕਿ Google ਖੋਜ ਇੰਜਣ ਹੀ ਭਵਿੱਖ ਹੈ। ਇਸੇ ਤਰ੍ਹਾਂ ਲੇਖਕਾ ਸ਼ਬਦ ਲਿਖਦੇ ਹਾਂ। ਨਤੀਜੇ ਤੇਰਾਂ ਹਜ਼ਾਰ ਸੌ ਹਨ। ਹੁਣ ਸਿਹਾਰੀ ਨਾਲ ਲਿਖਦੇ ਹਾਂ। ਨਤੀਜੇ ਅਠਾਰਾਂ ਹਜ਼ਾਰ ਦੋ ਸੌ ਹਨ। ਇਸ ਤੋਂ ਫੈਸਲਾ ਲਿਆ ਜਾ ਸਕਦਾ ਹੈ ਕਿ ਲੇਖਕਾ ਸ਼ਬਦ ਸਿਹਾਰੀ ਨਾ ਪਾਇਆ ਜਾਵੇ। ਇਸੇ ਤਰ੍ਹਾਂ ਬਾਕੀ ਸ਼ਬਦਾਂ ਨਾਲ ਵੀ ਫੈਸਲਾ ਕਰ ਲੈਣਾ ਚਾਹੀਦਾ ਹੈ। ਇਹ ਢੰਗ ਤਰੀਕਾ ਉਹ ਆਮ ਲੇਖਕ ਵੀ ਵਰਤ ਸਕਦਾ ਹੈ ਜਿਹੜਾ ਦੋ ਚਿੱਤੀ ਵਿੱਚ ਪੈ ਜਾਵੇ ਇੱਕ ਸ਼ਬਦ ਲਿਖਣ ਲੱਗੇ ਕਿ ਹੁਣ ਮੈਂ ਸਿਹਾਰੀ ਨਾ ਪਾਉਣਾ ਹੈ ਜਾਂ ਅੱਧਕ ਨਾ ਪਾਉਣਾ ਹੈ। ਉਹ ਇਸ ਖੋਜ ਇੰਜਣ ਵਿੱਚ ਸ਼ਬਦ ਪਾ ਕੇ ਦੇਖ ਸਕਦੇ ਹੈ, ਜਿਸ ਦੇ ਜ਼ਿਆਦਾ ਨਤੀਜੇ ਆਉਣ ਉਹ ਸ਼ਬਦ ਪਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਸਾਹਿਤ ਸ਼ਬਦ ਹੈ, ਅੱਧਕ ਨਾਲ ਤੇ ਬਿਨਾਂ ਅੱਧਕ ਤੋਂ। ਸਾਹਿਤ ਬਿਨਾਂ ਅੱਧਕ ਤੋਂ ਦੋ ਲੱਖ ਚੁਹੱਤਰ ਹਜ਼ਾਰ ਨਤੀਜੇ ਆਉਂਦੇ ਹਨ ਅਤੇ ਅੱਧਕ ਨਾਲ ਦੋ ਹਜ਼ਾਰ ਪੰਜ ਸੌ ਦਸ। ਸੋ ਬਿਨਾਂ ਅੱਧਕ ਵਾਲਾ ਹੀ ਪਾਸ ਹੈ। ਇਸ ਤੋਂ ਇਲਾਵਾ Google ਖੋਜ ਇੰਜਣ ਹੋਰ ਬਹੁਤ ਸਾਰੀਆਂ ਸੁਵਿਧਾਵਾਂ ਦਿੰਦਾ ਹੈ। ਇਸ ਨਾਲ ਤੁਸੀਂ ਇੰਗਲਿਸ਼ ਤੋਂ ਡੱਚ ਜਾਂ ਹਿੰਦੀ ਨਾਲ ਵੀ ਅਨੁਵਾਦ ਕਰ ਸਕਦੇ ਹੋ। ਸੋ ਇੱਥੇ ਲਿਖਦੇ ਹਾਂ ਈਟ, ਇੰਗਲਿਸ਼ ਤੋਂ ਹਿੰਦੀ ਆਪਾਂ ਪਹਿਲਾਂ ਦੇਖਣਾ ਚਾਹੁੰਦੇ ਹਾਂ।
ਇੱਥੇ ਤੁਸੀਂ ਵੈਬਸਾਈਟਾਂ ਵੀ ਅਨੁਵਾਦ ਕਰਵਾ ਸਕਦੇ ਹੋ Google ਖੋਜ ਇੰਜਣ ਨਾਲ। ਜੇਕਰ ਤੁਸੀਂ ਕੋਈ ਡੱਚ ਵੈਬਸਾਈਟ ਇੰਗਲਿਸ਼ ਵਿੱਚ ਦੇਖਣਾ ਚਾਹੁੰਦੇ ਹੋ ਜਾਂ ਇੰਗਲਿਸ਼ ਵੈਬਸਾਈਟ ਡੱਚ 'ਚ ਜਾਂ ਹਿੰਦੀ ਵਿੱਚ ਵੀ ਸੰਭਵ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੰਗਲਿਸ਼ ਤੋਂ ਹਿੰਦੀ ਦਾ ਅਨੁਵਾਦ ਹੋ ਗਿਆ ਹੈ। ਇੱਥੋਂ ਤੁਸੀਂ ਸੁਣ ਵੀ ਸਕਦੇ ਹੋ। ਸੋ ਇਸੇ ਤਰ੍ਹਾਂ ਡੱਚ ਤੋਂ ਵੀ ਹਿੰਦੀ ਕਰ ਸਕਦੇ ਹੋ। ਵੀਡੀਓ ਦੇਖ ਕੇ ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ Jatt ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਸੀ। Jatt ਜਦੋਂ ਵੀ ਆਪਣੀ ਮਿਹਨਤ ਤੇ ਪੜ੍ਹਾਈ ਪੱਲਿਓਂ ਪੈਸੇ ਖਰਚ ਕੇ ਆਪਣੇ ਪੈਰਾਂ ਤੇ ਖੜਾ ਹੋਇਆ ਹੈ, ਤਾਂ ਉਸਨੇ ਆਪਣੇ ਭਾਈਚਾਰੇ ਨੂੰ ਪਿੱਛੇ ਰੱਖ ਕੇ ਪੰਜਾਬ, ਪੰਜਾਬੀਅਤ ਅਤੇ Punjabi ਦੀ ਗੱਲ ਕੀਤੀ ਹੈ, ਨਾ ਕਿ ਵੱਖਰੇ ਗ੍ਰੰਥ ਜਾਂ ਵੱਖਰੇ ਪੰਥ ਜਾਂ ਸੰਘਰਸ਼ ਕਰੋ ਦਾ ਨਾਅਰਾ ਲਾਇਆ ਹੈ। ਇਸ ਲਈ ਸਤਿ ਸ੍ਰੀ ਅਕਾਲ।
ओए, मेरे मर्द को डराने की कोशिश मत कर। जानता नहीं है मेरे मर्द को। शमशेर है ये, शमशेर, Jatt है Jatt.
ਅੱਛਾ, ਉਹ Jatt ਨੂੰ ਮਾਰਿਆ ਪਹਿਲੇ।
ਫੱਟੇ ਚੱਕ ਦਿਆਂਗੇ। This is called Lat for the Jatt.
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।